ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ Harmanpreet Singh The Punjabi Store ਤੋਂ। ਅੱਜ ਗੱਲ ਕਰਾਂਗੇ ਬਿਲਿੰਗ ਦੇ ਬਾਰੇ। ਸਾਡੇ ਕਿਸੇ ਵੀ ਸਟੋਰ ਤੋਂ ਤੁਸੀਂ ਪ੍ਰੋਡਕਟ ਪਰਚੇਜ਼ ਕਰੋਗੇ, ਪੱਗਾਂ ਜਾਂ ਕੋਈ ਹੋਰ ਵੀ ਚੀਜ਼, ਤੁਹਾਨੂੰ ਪੱਕਾ ਬਿੱਲ ਮਿਲਦਾ। ਉਹਦੇ 'ਚ ਕੀ ਹੁੰਦਾ, ਕਈ ਵੀਰ ਕਹਿੰਦੇ ਆ ਕਿ ਇਹਦੇ 'ਚ GST ਕਿਉਂ ਲੱਗਿਆ ਹੋਇਆ? GST ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਇਨਕਲੂਡ ਹੁੰਦਾ ਪ੍ਰਾਈਸ ਦੇ। 70 ਰੁਪਏ ਮੀਟਰ ਤੁਸੀਂ ਕੱਪੜਾ ਲਿਆ, ਉਹਦੇ ਇਨਕਲੂਡ ਹੈਗਾ। ਉਹ GST ਅਸੀਂ ਦੇਵਾਂਗੇ, ਤੁਸੀਂ ਨਹੀਂ ਦੇਣਾ ਹੈਗਾ। ਅਗਰ ਤੁਹਾਡੇ ਤੋਂ ਅਸੀਂ ਅਲੱਗ GST ਲੈਂਦੇ ਤਾਂ ਕਿਤੇ ਨਾ ਕਿਤੇ ਕੱਪੜੇ ਦਾ ਪ੍ਰਾਈਸ 73 ਜਾਂ 74 ਰੁਪਏ ਮੀਟਰ ਹੋ ਜਾਣਾ ਸੀ। ਪਰ ਇਹ ਇਨਕਲੂਡ ਹੈਗਾ, ਐਕਸਕਲੂਡ ਨਹੀਂ ਹੈਗਾ। ਤੁਸੀਂ ਮਾਰਕੀਟ ਚੋਂ ਕਿਤੋਂ ਵੀ ਭਾਵੇਂ 100, 200, 50 ਰੁਪਏ ਦੀ ਵੀ ਚੀਜ਼ ਲਓਗੇ ਤਾਂ ਜਿਹੜਾ ਦੁਕਾਨਦਾਰ ਹੈ ਕਿਤੇ ਨਾ ਕਿਤੇ ਉਹਦਾ ਟੈਕਸ ਜਿਹੜਾ ਭਰੂਗਾ, ਅਗਰ ਉਹ GST ਦੇ ਅੰਡਰ ਰਜਿਸਟਰ ਹੈਗਾ। ਤਾਂ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਇੱਕ ਬ੍ਰਾਂਡ ਤੁਸੀਂ ਦੇਖੋਗੇ, ਅਗਰ ਜਿਹੜੇ ਕਾਰਪੋਰੇਟ ਬ੍ਰਾਂਡ ਹੈਗੇ ਆ ਨਾ, ਭਾਵੇਂ ਕੱਪੜੇ ਦੇ ਭਾਵੇਂ ਸ਼ੂਜ਼ ਦੇ, ਉਹ ਹੈਗੇ ਨੇ, ਤਾਂ ਉਹ ਇਸ ਚੀਜ਼ ਤੇ ਜ਼ਰੂਰ ਅਲੱਗ GST ਲੈਂਦੇ ਆ। ਅਗਰ 1000 ਰੁਪਏ ਦਾ ਸਮਾਨ ਤੁਸੀਂ ਲਓਗੇ ਜਾਂ ਕਿਸੇ ਤੇ ਆਪਣਾ ਫੂਡ ਚੇਨ ਜਿਹੜੀਆਂ ਹੈਗੀਆਂ ਨੇ, ਉੱਥੋਂ ਤੁਸੀਂ ਖਾਣਾ ਲਓਗੇ ਤਾਂ ਉਹ ਸਰਵਿਸ ਟੈਕਸ ਵੀ ਲਾਉਂਦੇ ਨੇ ਔਰ ਜੋ CGST, SGST ਹੁੰਦਾ ਜਿਹੜਾ ਟੈਕਸ, ਉਹ ਵੀ ਤੁਹਾਡੇ ਤੋਂ ਅਲੱਗ ਚਾਰਜ।